ਇੱਥੋਂ ਏਸੀ ਲੱਤਾ ਦਾ, ਹਾਂ, ਸਾਰੇ ਏਸੀ ਲੱਗੇ ਹੋਏ ਆ, ਅਲੱਗ-ਅਲੱਗ ਰੇਟ ਹੈ। 36,000 ਦਾ LG ਦਾ। ਅਸੀਂ ਜਿਹੜਾ ਲੱਤਾ ਤਾਂ ਹੈਗਾ ਉੱਥੇ ਉਹ ਹਾਂ, ਵੋਲਟਾਸ ਹੈ।
ਵੋਲਟਾਸ।
ਭਾਈ ਮੇਰਾ ਹੋਇਆ ਹੋਇਆ ਤਾਂ ਏਸੀ ਖਰਾਬ, 7 ਤਰੀਕ ਦੀ ਕੰਪਲੇਂਟ ਲਿਖਾਈ ਹੋਈ ਹੈ ਤੇ ਅੱਜ ਉਹਨਾਂ ਕੋਲ ਜਾ ਕੇ ਆਉਂਦੇ ਆ। ਬਾਕੀ ਤੁਹਾਨੂੰ ਸਾਰੀ ਗੱਲਬਾਤ ਦੱਸਦਾ ਵੀ ਭਾਈ ਇਹ ਕੰਪਨੀ ਦਾ ਏਸੀ ਨਾ ਲਿਓ। ਵੋਲਟਾਸ ਦਾ ਲੱਤਾ ਤਾਂ ਮੈਂ, ਇੰਨੀ ਸਰਵਿਸ ਮਾੜੀ ਉਹਨਾਂ ਦੀ, ਕਹਿੰਦੇ ਸਾਡੇ ਕੋਲ ਬੰਦਾ ਹੀ ਨਹੀਂ ਹੈਗਾ ਠੀਕ ਕਰਨੇ ਵਾਲਾ। ਅੱਜ ਦੇਖਦੇ ਜਾ ਕੇ ਹੁਣ ਕਿ ਜਿਹਨਾਂ ਤੋਂ ਅਸੀਂ ਲੱਤਾ ਤਾਂ ਮੈਂ ਉਹਨਾਂ ਕੋਲ ਜਾਣਾ। ਇੱਕ ਤੁਹਾਨੂੰ ਹੋਰ ਦਿਖਾਵਾਂ ਕਿਆ ਚੰਨ ਚਾੜਤਾ ਸਾਡੇ ਘਰਦਿਆਂ ਨੇ। ਅਸੀਂ ਵਿੱਚੇ ਤੇ, ਅਸੀਂ ਵੀ ਨਾਲੇ ਤੇ। ਗੱਡੀ ਦੇ ਵਿੱਚ ਕਣਕੇ ਕਣਕ ਕਰਕੇ ਰੱਖਤੀ ਆ। ਥੈਲਾ ਖੁੱਲ ਗਿਆ ਤੇ ਗੱਡੀ ਦੇ ਵਿੱਚ ਹੁਣ ਮਹਿਕ ਲੱਗਿਆ ਹੋਇਆ ਸਾਫ਼ ਕਰਨ। ਤੇ ਹੁਣ ਮੈਂ ਹੋਵਾਂ ਤਿਆਰ, ਨਿਕਲੀ ਜਾ ਕੇ ਜਿੱਥੋਂ ਏਸੀ ਲੱਤਾ ਦਾ ਉਹਨਾਂ ਨੂੰ ਮਿਲਦੇ ਜਾ ਕੇ। ਥੋੜੀ ਚੜ੍ਹਾਈ ਕਰਕੇ ਜਾਣਾ ਪੈਣਾ ਉਹਨਾਂ ਪਰ, ਤਾਂ ਗੱਲਬਾਤ ਬਣਨੀ ਹੈ। ਨਿਮਰਤਾ ਜੀ ਨਾਲ ਗੱਲ ਨਹੀਂ ਹੋਣੀ ਹੈਗੀ ਹੁਣ। ਯਾਰ ਜਿਹੜੇ ਦਾ ਇਹ ਗਰਮੀ ਇੰਨੀ ਆ, ਖਰੜ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖੀ ਹੋਵੇ, ਮੈਂ ਖਰੜ ਫਲੈਟ ਲੱਤਾ ਦਾ, ਉਹਦੇ ਵਿੱਚ ਤਿੰਨ ਏਸੀ ਲੱਗੇ, ਦੋ ਏਸੀ ਤਾਂ ਸਹੀ ਚੱਲ ਰਹੇ ਆ, ਇੱਕ ਏਸੀ 'ਚ ਪ੍ਰੋਬਲਮ ਆਈ ਹੋਈ ਆ। ਮੇਰਾ ਯਾਰ ਦੋਸਤ ਆ ਜਿਹੜਾ ਏਸੀ ਜਿਹੜੇ ਬੰਦਾ ਲਾ ਕੇ ਗਿਆ ਤਾਂ, ਠੀਕ ਹੈ, ਉਹਨੇ ਵੀ ਫੋਨ ਕਰ ਲਿਆ ਕੰਪਨੀ ਵਾਲਿਆਂ ਨੂੰ, ਭਾਈ ਯਾਰ ਸਾਡਾ ਏਸੀ ਗਾਰੰਟੀ ਦੇ ਵਿੱਚ ਆ, ਠੀਕ ਕਰ ਦਿਓ। ਹੁਣ ਮੈਂ ਤਾਂ ਆਹੀ ਗੱਲ ਕਰਨੀ ਉਹਨਾਂ ਦੇ ਨਾਲ ਜਾ ਕੇ, ਭਾਈ ਅਸੀਂ ਬਾਹਰੋਂ ਠੀਕ ਕਰਵਾ ਲੈਂਦੇ ਆ, ਜਿੰਨੇ ਪੈਸੇ ਲੱਗੇ ਤੁਸੀਂ ਦੇ ਦਿਓ, ਬੰਦੇ ਵਾਧੂ ਫਿਰਦੇ ਜਿਹੜੇ ਏਸੀ ਠੀਕ ਕਰਨੇ ਵਾਲੇ ਆ। ਤਾਂ ਉਹਨਾਂ ਪਰ ਗੁੱਸਾ ਬਹੁਤ ਆਇਆ ਹੋਇਆ। ਕੰਪਨੀ 'ਚ ਫੋਨ ਕਰ ਲਿਆ, ਫਿਰ ਸਾਨੂੰ ਹੋਰ ਨੰਬਰ ਦੇ ਦਿੰਦੇ ਆ। ਮੇਰੇ ਸ਼ਾਮ ਨੂੰ ਮੈਂ ਮਾਂ ਭੈਣ ਦੇ ਗਾਲਾਂ ਵੀ ਕੱਢੀਆਂ ਉਹਨਾਂ ਨੂੰ। ਮੈਂ ਕੱਲ੍ਹ ਜਿਹੜੀ ਰਿਕਾਰਡਿੰਗ ਕਰਨੀ ਪਾ ਦਿਓ ਜਿਹਨੂੰ ਪਾਉਣੀ ਹੈ। ਮੈਂ 7 ਤਰੀਕ ਦੀ ਸੀ ਕੰਪਲੇਂਟ ਲਿਖਾਈ ਹੋਈ ਸੀ, 7 ਨੂੰ ਲਿਖਾਈ, ਫਿਰ 10 ਨੂੰ ਲਿਖਾਈ, ਫਿਰ 15 ਨੂੰ ਲਿਖਾਈ। ਦੇਖ ਕਿੱਦਾਂ ਜੀਭਾਂ ਨਿਕਲੀਆਂ, ਇੰਨੀ ਗਰਮੀ ਦੇਖ ਲਓ। ਤੈਨੂੰ ਗਰਮੀ ਲੱਗਦੀ ਹੈ? ਤੈਨੂੰ ਵੀ ਏਸੀ ਲਾ ਕੇ ਦੇਣਾ ਹੁਣ। ਤੇ ਹੁਣ ਮੈਂ ਹੋਵਾਂ ਤਿਆਰ, ਤੇ ਹੋ ਗਿਆ ਤਿਆਰ ਤੇ ਨਿਕਲੀਏ। ਮਹਿਕ ਵੀ ਅੰਮ੍ਰਿਤਸਰ ਗਿਆ ਹੋਇਆ ਤਾਂ ਮਾਸੀ ਦੇ ਮੁੰਡੇ ਨਾਲ, ਉਹ ਹੁਣ ਆਇਆ। ਵਿੱਚ ਦਵਾਉਂਦੀ ਸਰ ਚਾਰ ਮੈਂ ਲਾ ਤਾ ਗੱਡੀ ਚੋਂ ਕੱਢਣ ਵਾਸਤੇ ਲੱਗਿਆ ਹੋਇਆ। ਉਹ ਉਹਦੇ ਨਾਲੋਂ ਜਿਹੜਾ ਵੈਕਿਊਮ ਵਿੱਚ ਲਾਇਆ ਹੋਇਆ ਨਾ ਗੱਡੀ ਦੇ, ਹੁਣ ਵੱਡਾ ਵੈਕਿਊਮ ਲੱਗਣਾ, ਉਹ ਸਾਡੇ ਕੋਲ ਹੈਗਾ, ਉਹ ਖਰਾਬ ਹੋ ਗਿਆ। ਨੇਤਰ ਬਾਈ ਉਹਨਾਂ ਨੂੰ ਲਿਆ ਕੇ ਫਿਰ ਉਹਨੂੰ ਸਾਫ਼ ਕਰੂਗਾ, ਨਹੀਂ ਤਾਂ ਮੈਂ ਥਾਰੇ ਲੈ ਜਾਣੀ ਤੀ। ਹੁਣ ਗੱਡੀ ਆਪਾਂ ਨੂੰ ਇੱਕ ਹੋਰ ਮਿਲੀ ਹੈ, ਉਹ ਰਿੰਕੂ ਸਰਪੰਚ ਹੋਣੀ ਲੈਣ ਗਏ ਹੋਏ ਨੇ। ਖੋਲ੍ਹਿਓ ਜੀ ਦਰਵਾਜ਼ਾ ਮਾੜਾ ਜਿਹਾ ਫਿਰ। ਧੁੱਪਾਂ ਬਹੁਤ ਆ ਬਾਈ। ਓਏ ਰੱਬਾ। ਚਲ। ਚੰਗਾ ਜੀ, ਹੁਣ ਦੇਖਦਾ ਜਾ ਕੇ ਏਸੀ ਦਾ ਕਿਆ ਬਣਦਾ ਫਿਰ। ਥੋੜੀ ਚੜ੍ਹਾਈ ਕਰਕੇ ਜਾਣੀ ਪੈਣੀ ਬੰਦੇ ਪਰ। ਦੇਖਦਾ ਜਾ ਕੇ ਹੁਣ ਕੀ ਕਹਿੰਦੇ ਆ, ਕਹਿੰਦੇ ਬਦਲ ਦੋ। ਕੀ ਪਾਣੀ ਦੀ ਬੋਤਲ ਭਰ ਕੇ ਰੱਖਿਆ ਉਹਦਾ ਜੱਗ ਜਾ, ਉਹ ਜਿਹਦੇ ਪਾਣੀ ਠੰਡਾ ਰਹਿੰਦਾ, ਉਹ ਘਰਾਂ ਭੁੱਲਿਆ ਹੋਣਾ, ਬਾਈ ਤੇ ਲੈਣ ਲੱਗੇ। ਠੀਕ ਹੈ, ਦੇਖ ਇੰਨੀ ਡੂੰਘੀ ਰੱਖ ਦੇ।
ਕਿੰਨੇ ਦੀ ਹੈ? ਤਾਂ ਮੈਂ ਨਹੀਂ ਚਲਾਉਣੀ ਹੈਗੀ। ਅਫਸਰ ਬੰਦੇ ਪਿੱਛੇ ਬੈਠਦੇ ਨੇ ਟੌਰ ਨਾਲ।
ਆ ਜਾ ਅੱਗੇ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਭਾਈ ਕਿਸੇ ਨੇ ਲਿਆਂਦੀ ਪਾਣੀ ਦੀ ਬੋਤਲ।
ਲੈ ਕੇ ਆਇਆ ਤੂੰ?
ਮੈਂ ਘਰ ਆਇਆ ਜਦੋਂ ਬੋਤਲ 'ਚ ਪਾ ਕੇ ਰੱਖਿਆ, ਮੈਂ ਠੰਡਾ ਰਹੇ ਪਾਣੀ, ਲੈ ਕੇ ਚੱਲਦੇ ਨਾਲ, ਉਹ ਘਰੇ ਭੁੱਲਿਆ ਕਾਹਲੀ ਕਾਹਲੀ 'ਚ। ਗੱਡੀ ਦਾ ਏਸੀ ਐਨ ਫੁੱਲ ਛੱਡਿਆ ਹੋਇਆ, ਫਿਰ ਵੀ ਗਰਮੀ ਆ ਰਹੀ ਗੱਡੀ ਦੇ ਵਿੱਚ। ਆਪੇ ਹਿਸਾਬ ਲਾ ਲਓ ਵੀ ਕਿੰਨੀ ਗਰਮੀ ਹੈ। ਤੇ ਮੈਂ ਇਹ ਸੋਚਦਾ ਵੀ ਜਿਹੜੀ ਗੱਡੀ ਹੁਣ ਸੜਕ ਪਰ ਜਾ ਰਹੀ ਹੈ, ਇਹਦੇ ਟਾਇਰਾਂ ਨੂੰ ਕਿੰਨੀ ਗਰਮੀ ਲੱਗਦੀ ਹੋਣੀ ਹੈ। ਇੱਕ ਦਿਨ ਹੁਣ, ਦੋ ਕੁ ਦਿਨ ਪਹਿਲਾਂ ਮੈਂ ਉੱਥੇ ਜਾ ਕੇ ਆਇਆ ਤਾ ਫਤਿਹਗੜ੍ਹ ਸਾਹਿਬ, ਤੇ ਫਤਿਹਗੜ੍ਹ ਸਾਹਿਬ ਥੋੜ੍ਹੀ ਜਿਹੀ ਮੈਂ ਕਿਹਾ 15 ਕੁ ਡਿੰਗਾਂ ਪੱਟਣੀਆਂ ਤੀਆਂ, ਉਹ 15 ਡਿੰਗਾਂ ਦੇ ਵਿੱਚ ਇੰਨੀ ਧਰਤੀ ਤਪੀ ਹੋਈ ਤੀ, 15 ਡਿੰਗਾਂ ਪੱਟ ਕੇ, 15 ਡਿੰਗਾਂ ਪੱਟ ਕੇ ਆਇਆ ਮੈਂ। ਜਾ ਕੇ ਗੱਡੀ 'ਚ ਬੈਠਿਆ, ਪੈਰਾਂ ਦੇ ਵਿੱਚ ਸੇਕ ਨਿਕਲਿਆ, ਸੇਕ ਦਾ ਛਾਲੇ ਪੈਣੇ ਵਾਲੇ ਹੋ ਗਏ ਤੇ ਇੰਨੀ। ਹੁਣ ਜਿਹੜੀ ਗੱਡੀ ਦੇ ਟਾਇਰ ਚੱਲਦੇ ਵੀ ਤਾਂ ਗਰਮ ਹੁੰਦੇ ਹੋਣੇ ਆ। ਓਹੋ। ਜੀ ਕਰਦਾ ਕਿਤੇ ਸ਼ਿਮਲੇ ਕਨੀ ਲੰਘ ਜਾਈਏ, 10 ਕੁ ਦਿਨ ਕਿਤੇ ਲਾ ਕੇ ਆਈਏ। ਕਿਆ ਵਿਚਾਰ ਆ ਤੁਹਾਡਾ? ਨਿਕਲਦੇ ਕਿਧਰੇ ਆ, ਠੰਡਾ ਮੌਸਮ ਇਲਾਕੇ 'ਚ ਕਿਤੇ ਬਣਾਉਂਦੇ ਆ ਪ੍ਰੋਗਰਾਮ। ਪਰਸੋਂ ਤੱਕ ਸ਼ਾਇਦ ਬਣ ਜਾਵੇ, ਜਾਂ ਵੰਡਰਲੈਂਡ ਚੱਲਦੇ, ਮੈਂ ਹੁਣੀ ਜਾ ਕੇ ਆਏ ਤੇ ਉੱਥੇ ਸਾਡਾ ਜੀ ਕਰਦਾ। ਦੇਖਦੇ ਹਾਂ, ਬਣਾਉਂਦੇ ਆ ਸ਼ਡਿਊਲ ਕੋਈ ਨਾ ਕੋਈ, ਕੱਢਦੇ ਆ ਕੋਈ ਸੱਪ। ਬਹੁਤ ਜਾਮ ਲੱਗਦਾ ਤਾ ਕੁਰਾਲੀ ਰੋਡ ਤੇ ਲੈ ਕੇ, ਜਿਹੜਾ ਆਪਣਾ ਕੁਰਾਲੀ ਨੂੰ ਮੋੜ ਮੁੜਦਾ, ਹੁਣ ਇਹਨਾਂ ਪੁਲ ਚਲਾ ਤਾ, ਬੱਚਤ ਹੋ ਗਈ ਥੋੜ੍ਹੀ ਜਿਹੀ। ਨਹੀਂ ਤਾਂ ਬਹੁਤ ਲੰਬੀਆਂ ਲਾਈਨਾਂ ਲੱਗਦੀਆਂ ਇੱਥੇ। ਕਈ ਵਾਰ ਤਾਂ ਨਾ ਜਦ ਗੂਗਲ ਮੈਪ 'ਚ ਮਾਰਦੇ ਤੇ ਉਹ ਮੋਰਿੰਡੇ ਨੂੰ ਗੱਡੀ ਘੁਮਾਉਣ ਲੱਗ ਜਾਂਦਾ ਜੇ ਅਸੀਂ ਖਰੜ ਨੂੰ ਜਾਣਾ ਤਾਂ। ਹੁਣ ਅਸੀਂ ਚੱਲੇ ਹਾਂ ਖਰੜ, ਟਾਪੋ ਟਾਪ ਗੱਡੀ ਜਾ ਰਹੀ ਹੈ ਹੁਣ। ਹੁਣ ਕਿਸੇ ਦਿਨ ਆਪਾਂ ਨੇ ਤੇਰੀ ਕੋ ਇਹਦੀ ਬੜੀ ਵੀਡੀਓ ਬਣਾਉਣੀ, ਜਿਹੜਾ ਦੂਜਾ ਖੱਟੜਾ ਐਕਸਪ੍ਰੈਸ ਹਾਈਵੇ ਬਣ ਰਿਹਾ ਨਾ, ਆਹ ਜਿਹੜਾ ਸਾਹਮਣੇ ਬਣ ਰਿਹਾ ਨਾ ਉੱਪਰ ਨੂੰ, ਆਹ ਉਹ ਉੱਧਰ ਨੂੰ ਕਿੱਥੇ ਤੱਕ ਨੂੰ, ਇਹਦੇ ਉੱਪਰ ਕਿਤੇ ਵੀਡੀਓ ਬਣਾ ਕੇ ਆਉਂਦੇ, ਕਿਤੇ ਥੋੜ੍ਹਾ ਚੱਲ ਪਵੇ। ਮੈਂ ਕਹਿੰਦਾ ਹਲੇ ਹੋਰ ਮੈਨੂੰ ਐਂ ਲੱਗਦਾ ਵੀ ਹੋਰ 2 ਜਾਂ 3 ਮਹੀਨੇ ਤੱਕ ਇਹ ਕਰ ਦੇਣਗੇ ਨੇੜੇ ਤੇੜੇ ਜੇ ਵਿੱਚ।
ਕਰ ਦੇਣਾ ਨੇੜੇ ਚ ਬਾਈ, ਬਹੁਤ ਤੇਜ਼ ਲੱਗੇ ਹੋਏ ਆ।
ਬਹੁਤ ਤੇਜ਼ੀ ਨਾਲ ਕੰਮ, ਜੰਗੀ ਪੱਧਰ ਪਰ ਕੰਮ ਚੱਲ ਰਿਹਾ ਇਹ ਪੁਲ ਦਾ। ਪੁੱਜ ਗਏ ਆ ਜੀ ਖਰੜ। ਖਰੜ ਦੇ ਨਾ ਉੱਪਰੋਂ ਓਵਰ ਬ੍ਰਿਜ ਹੈ ਤੇ ਥੱਲੇ ਥੱਲੇ ਜਾ ਰਹੇ ਆ। ਦਿਲ ਇੰਨੇ 'ਚ ਗੱਡੀ ਨੂੰ ਇੰਨਾ ਫਰਕ ਪਿਆ, ਗੱਡੀ ਠੰਡੀ ਹੁੰਦੀ ਜਾ ਰਹੀ ਹੈ ਹੁਣ। ਤੇ ਕਿੰਨਾ ਨਹੀਂ ਸੂਰਜ ਆ ਉੱਪਰ ਛੱਤ ਨੂੰ ਹੱਥ ਤੱਤੀ ਤੱਤੀ ਹੋਈ ਪਈ ਹੈ।
ਫਲਾਈਓਵਰ ਦਾ ਇੰਨਾ ਫਰਕ ਆ ਥੱਲੇ।
ਫਲਾਈਓਵਰ ਦਾ ਇੰਨਾ ਫਰਕ ਹੈ, ਅੰਦਰ ਗੱਡੀ ਠੰਡੀ ਹੋਣ ਲੱਗ ਗਈ ਇੰਨੇ 'ਚ। ਤਾਂ ਇਹ ਕਹਿੰਦਾ ਭਾਈ ਸੜਕਾਂ ਦੇ ਆਲੇ ਦੁਆਲੇ ਦਰਖਤ ਲਾਓ, ਗੱਡੀਆਂ ਠੰਡੀਆਂ ਹੋਣ ਤੁਹਾਡੀਆਂ। ਪਰ ਕੋਈ ਇੱਥੇ ਅੱਗੇ ਨੂੰ ਜਾ ਕੇ ਕਿਤੇ ਇੱਥੇ ਸਿਟੀ ਹਾਰਟ ਆ ਜਾਣਾ ਕਿਤੇ, ਇਹ ਸਾਈਡ ਲਿਖਿਆ ਹੋਇਆ ਨਾ, ਬੜਾ ਸਾਰਾ ਬੋਰਡ ਆ, ਪਤਾ ਲੱਗ ਜਾਣਾ ਤੈਨੂੰ। ਉਹ ਲਿਖਿਆ ਸਾਹਮਣੇ ਸਿਟੀ ਹਾਰਟ ਲਿਖਿਆ ਹੋਇਆ, ਇੱਥੇ ਨੂੰ ਮੋੜ ਲੈ ਗੱਡੀ, ਉਹ ਅੱਗੇ ਤੇ ਮੁੜਨੀ, ਅੱਗੇ ਤੇ, ਅੱਗੇ ਤੇ, ਅੱਗੇ ਤੇ।
ਹਾਂ।
ਹਾਂ, ਇੱਥੇ ਤੇ, ਇੱਥੇ ਤੇ ਇੱਧਰ ਮੁੜ ਜਾਣੀ ਗੱਡੀ। ਇਹ ਇੱਥੇ ਤੇ ਪਾ ਲੈ, ਮੋੜ ਲੈ। ਉਹ ਸਾਹਮਣੇ ਲੀਕੋ ਕੋਲ ਜਾਣਾ ਆਪਾਂ ਨੇ। ਆਹ ਲਿਖਿਆ ਹੋਇਆ ਲੀਕੋ, ਉਹ ਉਹਦੇ ਸਾਹਮਣੇ ਲਿਖਿਆ।
ਯਾ, ਯਾ, ਯਾ।
ਬਣਾਈ ਹੈ ਰੇਲ ਮਾੜੀ ਜੀ, ਕਿਆ ਕਹਿੰਦੇ ਆ ਇਹ?
ਇਹਨਾਂ ਨੇ ਤਾਂ ਕੱਲ੍ਹ ਨੂੰ ਟੈਕਨੀਸ਼ੀਅਨ ਏਸੀ ਵਾਲਾ ਅੱਜ ਆ ਜੂ।
ਆਜੂ ਅੱਜ। ਮੈਨੂੰ ਬੰਦਾ ਦੇ ਕੋ ਤੋਰਨ ਵਾਲੇ। ਨੰਬਰ ਲਿਖ ਤਾ ਉਹਨਾਂ ਦਾ।
ਮੇਰਾ ਨੰਬਰ ਹੈ ਜੀ ਇਹ ਪਰਸਨਲ।
ਠੀਕ ਹੈ ਜੀ। ਇੱਥੋਂ ਏਸੀ ਲੱਤਾ ਦਾ, ਆਹ ਸਾਰੇ ਏਸੀ ਲੱਗੇ ਹੋਏ ਆ, ਅਲੱਗ-ਅਲੱਗ ਰੇਟ ਹੈ। 36,000 ਦਾ LG ਦਾ। ਅਸੀਂ ਜਿਹੜਾ ਲੱਤਾ ਤਾਂ ਹੈਗਾ ਉੱਥੇ ਉਹ ਹਾਂ, ਵੋਲਟਾਸ ਹੈ।
ਵੋਲਟਾਸ।
ਹਾਂ, ਆਹੀ ਲੱਤਾ ਦਾ। ਜਦੋਂ ਵੀ ਕਦੋਂ ਏਸੀ ਲੈਣਾ ਤਾਂ ਏਸੀ ਕਾਪਰ ਦਾ ਲਿਓ, ਪਲਾਸਟਿਕ ਵਾਲਾ ਨਾ ਲਿਓ, ਜਿਹਦੇ 'ਚ ਪਲਾਸਟਿਕ ਹੁੰਦੀ ਹੈ ਨਾ। ਇਹ ਗੱਲ ਦੀ ਗੌਰ ਕਰਿਓ, ਜਦੋਂ ਕਦੋਂ ਏਸੀ ਲੈਣਾ ਹੋਇਆ ਨਾ ਤਾਂ ਕਾਪਰ ਦਾ ਲੈਣਾ। ਇਹ ਵਰਲਪੂਲ ਦਾ ਹੀ ਵਧੀਆ ਚੀਜ਼ ਹੈ ਨਾ ਇਹ ਵੀ ਤਾਂ। ਹੈਂ? 27,000 ਦਾ, 5 ਸਟਾਰ ਰੇਟਿੰਗ ਹੈ ਯਾਰ। ਅੱਛਾ, ਮਾੜਾ ਜਿਹਾ ਕਿਆ ਇਹਦੀ ਉਹ ਕਿਆ ਕਹਿੰਦੇ ਹੁੰਦੇ ਆਪਣਾ? ਮੈਂ ਇੱਥੇ, ਹਾਂ, ਹੋ ਜੂ। ਚਲੋ ਠੀਕ ਹੈ, ਮੈਂ ਜਾਂਦਾ ਫਿਰ। ਦੇਖਿਆ ਫਿਰ ਰਿੰਕੂ, ਇੱਦਾਂ ਰੇਲ ਬਣਾਉਣੀ ਪੈਂਦੀ ਤਾਂ ਗੱਲ ਬਣਦੀ ਆ। ਤੇ ਹੁਣ ਸਿੱਧਾ ਹੀ MD ਦਾ ਨੰਬਰ ਦੇ ਦਿੱਤਾ, ਕਹਿੰਦੇ 2 ਘੰਟੇ ਦਾ ਸਮਾਂ ਦੇ ਦਿਓ ਸਾਨੂੰ, ਜੇ ਨਾ ਹੋਇਆ ਫਿਰ 2 ਘੰਟੇ ਬਾਅਦ ਫਿਰ ਸਾਨੂੰ ਫੋਨ ਕਰ ਲਿਓ। ਐਦਾਂ ਫਿਰ ਗੱਲ ਬਣਦੀ। ਮੈਂ ਕਿਹਾ ਅਸੀਂ ਬਾਹਰੋਂ ਠੀਕ ਕਰਵਾ ਲੈਂਦੇ ਹਾਂ, ਕਹਿੰਦੇ ਤੁਸੀਂ ਬਾਹਰੋਂ ਕਰਾ ਲਿਆ ਫਿਰ ਗਾਰੰਟੀ ਖਤਮ ਹੋ ਜਾਣੀ, ਫਿਰ ਤੁਹਾਨੂੰ ਪੈਸੇ ਦੇ ਕੇ ਕਰਾਉਣਾ ਪਊਗਾ। ਹੁਣ 1 ਸਾਲ ਦੀ ਗਾਰੰਟੀ ਇਹ ਵੀ ਕੋਈ ਵੀ ਦਿੱਕਤ ਆਉਂਦੀ ਹੈ, ਆਪਾਂ ਨੇ ਐਂ ਦੀ ਮੁੜਨਾ ਉੱਥੇ ਤੇ ਪਰਲੇ ਪਾਸੇ ਪਾ ਲਓ, ਪਿੱਛੇ ਨੂੰ ਉੱਧਰ ਨੂੰ।
ਪਿੱਛੇ ਬੈਕ ਸਾਈਡ।
ਬੈਕ ਸਾਈਡ ਨੂੰ ਪਾ ਲਓ। ਤੇ 1 ਸਾਲ ਦੀ ਫੁੱਲ ਗਾਰੰਟੀ ਹੈ ਵੀ ਕੁਛ ਵੀ ਦਿੱਕਤ ਆਉਂਦੀ ਹੈ। ਉਹ ਤੋਂ ਬਾਅਦ ਫਿਰ 5 ਸਾਲ ਕੰਪਰੈਸ਼ਰ ਦੀ, ਫਿਰ ਇੱਕ ਜਿਹੜਾ ਹੋਰ ਦੱਸਦਾ 10 ਸਾਲ ਦੀ ਉਹਦੀ ਅੰਦਰ ਦੀ ਮੇਰੇ ਖਿਆਲ ਚ।
10 ਸਾਲ ਦੀ ਕੰਪਰੈਸ਼ਰ।
ਕੰਪਰੈਸ਼ਰ ਦੀ 5 ਸਾਲ ਦੀ, ਹੋਰ ਕਿਆ ਕਹਿੰਦੇ ਤਾਂ ਉਹ ਕੁਛ ਕਹਿੰਦਾ ਤਾਂ ਯਾਰ। ਪਰ ਇਹੋ ਜਿਹਾ ਕੰਮ ਪਹਿਲੀ ਵਾਰ ਹੋਇਆ, ਪਤਾ ਨਹੀਂ ਕੀ ਚੱਕਰ, ਇਹਨਾਂ ਬੰਦੇ ਘੱਟ ਹੈ ਜਾਂ ਫਿਰ ਰੱਬ ਜਾਣਦਾ ਹੁਣ ਕਿਆ ਚੱਕਰ, ਇੰਨਾ ਕੰਮ ਹੋਣਾ ਤਾਂ ਚਾਹੀਦਾ ਨਹੀਂ ਤਾਂ ਹੈ। ਚੱਲਿਓ ਫਲੈਟ ਚੱਲੀਏ ਫਿਰ ਜਾ ਕੇ ਬਾਈ ਉਹਨਾਂ ਕੋਲ ਯਾਰ, ਉਹਨਾਂ ਮਾੜਾ ਜਿਹਾ ਦਿਲਾਸਾ ਜਿਹਾ ਦੇ ਕੇ ਆਈਏ ਬਈ ਕੱਲ੍ਹ ਤੱਕ ਹੋ ਜਾਊਗਾ। ਅੱਜ ਕਰਾ ਕੇ ਛੱਡਾਂਗੇ ਯਾਰ। ਤੂੰ ਤੋਰ ਲਾ ਤੂੰ ਤਾਂ, ਗੱਡੀ ਆ ਜਾਣਾ ਕਿਸੇ ਨੇ। ਉਹ ਦੇਖੀ ਦੇਖੀ, ਮੂਹਰੋਂ ਸਾਲਾ ਉੱਧਰ ਆ ਰਿਹਾ।
ਬਹੁਤ ਦੂਰ ਆ।
ਹਾਂ। ਬੱਲਾ ਬੱਲਾ ਬੱਲਾ, ਕਿੱਦਾਂ ਐ ਚੌਂ ਐ ਜੰਗਾਲਾ ਜਿਹਾ ਇਕੱਠਾ ਹੋ ਜਾਂਦਾ। ਇੱਧਰ ਜਾਣਾ ਆਪਾਂ ਨੇ, ਇੱਧਰ ਨੂੰ ਜਾਣਾ। ਹੁਣ ਚੱਲਦੇ ਆਪਾਂ ਸਿੱਧਾ ਫਲੈਟ 'ਚ, ਉਹਨਾਂ ਬਾਈਆਂ ਨੂੰ ਮਿਲਦੇ ਆ ਜਾ ਕੇ, ਜਿਨ੍ਹਾਂ ਨੂੰ ਗਰਮੀ ਲੱਗ ਰਹੀ ਹੈ ਬਹੁਤ ਜ਼ਿਆਦਾ। ਸਾਹਮਣੇ ਫਲੈਟ ਹੈ, ਮੈਂ ਅੰਦਰ ਫੋਨ ਕਰਿਆ ਉਹਨਾਂ ਨੂੰ, ਕਹਿੰਦੇ ਅਸੀਂ ਤਾਂ ਗੋਆ ਆਏ ਹੋਏ ਸਾਰੇ ਘੁੰਮਣ। ਫਿਰ ਮੈਂ ਕਿਹਾ ਮੈਨੂੰ ਕਾਹਨੂੰ ਇੰਨੀ ਰੇਲ ਬਣਾਈ, ਮੈਂ ਕਾਹਨੂੰ ਇੱਥੇ ਇੰਨੀਆਂ ਗਾਲਾਂ ਕੱਢ ਕੇ ਆਇਆ ਉਹਨਾਂ ਨੂੰ। ਏਸੀ ਠੀਕ ਹੈ, ਹੁਣ ਚਾਬੀ ਇੱਕ ਘਰਾਂ ਪਈ ਆ ਮੇਰੇ ਕੋਲ, ਜੇ ਉਹ ਆ ਗਏ ਚਾਬੀ ਮੈਨੂੰ ਘਰ ਤੋਂ ਲਿਆਉਣੀ ਪੈਣੀ ਹੈ। ਚੱਲ ਚੱਲੀਏ ਹੁਣ, ਦੁਬਾਰੇ ਗੇੜਾ ਲੱਗੂ ਹੁਣ।
ਦੁਬਾਰਾ ਗੇੜਾ ਲੱਗਣਾ।
ਬੜੇ ਬੜੇ ਸ਼ਹਿਰਾਂ 'ਚ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ। ਕਰੀ ਮਾੜਾ ਜਿਹਾ ਥੱਲੇ।
ਉਹ ਤਾਂ ਗੋਆ ਗਏ ਹੋਏ ਆ। ਹੈਂ। ਤੇ ਚਾਬੀ ਉਹਨਾਂ ਕੋਲੇ ਆ। ਹੁਣ ਯਾਰ ਇਹਦਾ ਏਸੀ ਖਰਾਬ ਹੋਇਆ ਹੋਇਆ ਤਾਂ।
ਇਹ ਤਾਂ ਹਫ਼ਤੇ ਬਾਅਦ ਆਉਣਗੇ।
ਇੱਕ ਹਫ਼ਤੇ ਬਾਅਦ ਆਉਣਗੇ। ਜੇ ਹੁਣ ਏਸੀ ਸਾਹ ਮੈਨੂੰ ਘਰ ਤੇ ਚਾਬੀ ਲਿਆਉਣੀ ਪੈਣੀ ਜਾ ਕੇ।
ਹਫ਼ਤਾ ਵੇਟ ਕਰ ਲਓ, ਹੈ ਤਾਂ ਹੈਗਾ ਨਹੀਂ, ਕਿਆ ਫਾਇਦਾ ਫਿਰ।
ਚਲੋ ਠੀਕ ਹੈ ਫਿਰ।
ਜਿੱਦਾਂ ਆਉਂਗੇ ਕਰਾ ਲਿਓ।
ਹਾਂ, ਇਹ ਗੱਲ ਹੈ।
ਵੇਟਿੰਗ ਕਹਿੰਦੇ ਫਿਰ।
ਵੇਟਿੰਗ, ਹਫ਼ਤੇ ਬਾਅਦ ਆਉਣਾ ਉਹਨਾਂ ਨੇ, ਸਾਡੀ ਟੈਨਸ਼ਨ ਖਤਮ ਹੋ ਗਈ। ਚੱਲ ਭਾਈ, ਓਕੇ ਭਾਈ। ਕਹਿੰਦਾ ਹਫ਼ਤੇ ਬਾਅਦ ਆਉਣਾ। ਫਲੈਟ 'ਚ ਨਾ ਸਿਰਫ ਉਹ ਸਿਰਫ 5 ਤੋਂ 10 ਕੁ ਦਿਨ ਹੀ ਰਹਿੰਦੇ ਆ, ਬਾਕੀ ਬਾਹਰ ਹੀ ਹੁੰਦੇ ਆ।
ਐਸ਼ ਵਧੀਆ ਜੌਬ ਕਰਦੇ, ਵਧੀਆ।
ਵਧੀਆ ਜੌਬ ਕਰਦੇ ਆ ਸਾਰੇ ਜਿਹੜੇ ਫਲੈਟ 'ਚ ਬੰਦੇ, ਘੈਂਟ ਐ। ਨਾਲੇ ਫਲੈਟ ਇੱਕ ਨੰਬਰ ਰੱਖਦੇ ਚਮਕਾ ਕੇ ਐਨ। ਨਾਲੇ ਗੱਲ ਵੀ ਇਦਾਂ ਕਰਨ ਜਾਂ ਫੋਨ ਕਰਿਆ, ਹੁਣ ਫੋਨ ਕਰਿਆ ਉਹਨਾਂ ਨੂੰ ਮੈਂ, "ਹਾਂਜੀ ਮਾਲਿਕ, ਹਾਂਜੀ ਮਾਲਿਕ, ਹਮ ਤੋ ਗੋਆ ਆਏ ਹੋਏ ਹੈਂ।" ਮੈਂ ਕਿਹਾ ਠੀਕ ਹੈ, ਕਰੋ ਐਸ਼ ਫਿਰ ਗੋਆ ਦੇ ਵਿੱਚ। ਹੁਣ ਗੋਆ ਵਿੱਚ ਤਾਂ ਗਰਮੀ ਪੈਂਦੀ ਹੋਣੀ ਬਹੁਤ।
ਹਾਂ, ਇਹਦਾ ਪਤਾ ਨਹੀਂ।
ਗੋਆ 'ਚ ਪਰ ਉੱਦਾਂ ਸਮੁੰਦਰ ਦੇ ਕਰਕੇ ਟੈਂਪਰੇਚਰ ਇੱਕੋ ਜਿਹਾ ਰਹਿੰਦਾ ਉੱਥੇ, 30-25 ਦੇ ਵਿੱਚ ਵਿੱਚ। ਦੇਖੀ, ਕੱਢ ਕੇ ਦੇਖੀ ਟੈਂਪਰੇਚਰ ਕਿੰਨਾ ਗੋਆ, ਹੁਣੀ ਦੇਖ ਕੇ ਦੱਸਦਾ ਤੁਹਾਨੂੰ ਗੋਆ ਦਾ ਕਿੰਨਾ ਟੈਂਪਰੇਚਰ ਹੈ। 300 ਰੁਪਏ ਦਾ ਤੇਲ ਖਾਧਾ ਹੋਣਾ, 300 ਦਾ ਆਪਣਾ ਤੇਲ ਪਵਾ ਲੈਣਾ। ਉਹ ਲੱਗਿਆ ਬਾਈ ਡਿੱਗੀ ਖੋਲ੍ਹਣ ਤੇ ਪਾ ਦੇ ਬਈ ਤੇਲ 300 ਰੁਪਏ ਦਾ, 300 ਡਾਲਰ ਦਾ ਤੇਲ ਪਾ ਦੇ ਬਾਈ। ਬਾਈ ਗੰਨੇ ਦਾ ਰਸ ਪੀਓ, ਥੋੜੀ ਪਾਰਟੀ ਤਾਂ ਬਣਦੀ ਆ, ਗਰਮੀ ਆ। ਸ਼ੁਕਰੀਆ ਬਾਈ ਤੇਰਾ ਬਹੁਤ ਬਹੁਤ। ਲੂਣ ਘੁਲਿਆ ਨਹੀਂ ਵਿੱਚ ਬਾਈ ਦਾ, ਥੱਲੇ ਬੈਠਾ ਰਹਿ ਗਿਆ। ਹੁਣ ਜੱਸੜ ਬਾਈ ਆਉਂਦਾ, ਇਹ ਬਾਈ ਦੀ ਵੀ ਡਿਊਟੀ ਲਾਈ ਤੀ ਕਾਕੇ ਨੂੰ ਲੱਭਣ ਦੀ। ਮੈਂ ਕਿਹਾ ਕੋਈ ਬੰਦਾ ਇੱਥੇ ਇਦਾਂ ਦਾ ਲੰਘ ਗਿਆ ਤਾਂ ਕਹਿੰਦਾ ਮੈਂ ਤਾਂ ਕਾਕੇ ਨੂੰ ਜਾਣਦਾ ਹੀ ਆ। ਹੋਰ ਠੀਕ ਠਾਕ?
ਬੱਲੇ, ਠੀਕ ਸਾਹਿਬ।
ਹੋਰ ਠੀਕ ਠਾਕ?
ਐਨ ਵਧੀਆ।
ਰਾਤ ਕਿੱਥੇ ਬੈਠੇ ਤੇ?
ਰਾਤ?
ਯਾਰ ਕੱਲ ਪਰਸੋਂ ਤਾਂ?
ਪਰਸੋਂ ਦੇ ਪਰਸੋਂ।
ਪਰਸੋਂ ਗੱਲ ਹੋਈ ਆਪਣੀ, ਹਾਂ, ਹਾਂ।
ਸਾਲਾਪੁਰ ਦੇ, ਸਾਲਾਪੁਰ ਦੇ।
ਤਰਬੂਜ ਲੈਣ ਲੱਗਿਆ ਥੋੜਾ ਜਿਹਾ, ਦੇਖ ਕਿੰਨਾ ਲਾਲ ਪਿਆ, ਲਾਲ ਜਿੱਦਾਂ ਰੰਗ ਤਾਂ ਨਹੀਂ ਪਾਇਆ?
ਕਿੱਥੇ ਨੂੰ ਰੰਗ ਪੈ ਜਾਣਾ।
ਉਹਨੂੰ ਰੰਗ ਪਾਇਆ ਲੱਗਦਾ ਇਹ। ਹਾਂ, ਖਾ ਕੇ ਦੇਖਦਾ।
ਹੁਣ ਕਿੱਥੇ ਰੰਗ ਪੈ ਜਾਊਗਾ?
ਹੈ ਗੱਲਬਾਤ। ਹਾਂਜੀ ਬਾਈ, ਸ਼ੁਕਰੀਆ ਤੇਰਾ ਬਹੁਤ ਬਹੁਤ ਮੋਟਰਸਾਈਕਲ ਦੀ ਰਾਖੀ ਰੱਖਣ ਵਾਸਤੇ। ਤਰਬੂਜ ਖਾ ਲਾ ਜਾ। ਹੈਂ?
ਠੰਡਾ ਕਰਕੇ ਖਾਓਗੇ ਇਸ ਤਰ੍ਹਾਂ ਗਰਮ।
ਹਾਂ, ਬਸ ਮੈਂ ਵੀ ਹੁਣ ਥੋੜਾ ਕਟਾ ਕੇ ਖਾਇਆ ਥੋੜਾ, ਜਿੱਦਾਂ ਨਾ ਐਂ ਲੱਗਦਾ ਜਿੱਦਾਂ ਸਾਲੇ ਚ ਰੰਗ ਪਾਇਆ ਹੁੰਦਾ। ਦਿਖਾਵਾਂ ਵਿੱਚ ਤਾਂ ਕੱਢ ਕੇ, ਐਂ ਤਾਂ ਸਾਲਾ ਰੰਗ ਲਾਇਆ ਹੁੰਦਾ ਵਿੱਚ। ਹਾਂ।
ਤੈਨੂੰ ਖਾ ਕੇ ਪਤਾ ਲੱਗਣਾ, ਇਹ ਤਾਂ ਹੁਣ ਰੰਗ ਹੈ ਇਹਦੇ ਵਿੱਚ।
ਨਹੀਂ, ਮੈਂ ਤਾਂ ਟੁਕੜਾ ਖਾ ਕੇ ਆਇਆ ਮੈਂ। ਮੈਂ ਤਾਂ ਜਦ ਵੀ ਲੈਂਦਾ, ਪਹਿਲਾਂ ਚੈੱਕ ਕਰਦਾ, ਫਿਰ ਖਾਈਦਾ। ਤਰਬੂਜ ਨੂੰ ਫਰਿੱਜ ਵਿੱਚ ਲਾ ਦਿਓ।
ਹਾਂਜੀ, ਹਾਂਜੀ। ਪਿਆ ਵੀ ਆ ਫਰਿੱਜ 'ਚ ਪਹਿਲਾਂ।
ਉਹ ਮੈਂ ਨਾ ਦੋ ਉਹ ਲਿਆਂਦੇ ਹੋਏ ਆ ਤਰਬੂਜ, ਇੱਕ ਜਿਹੜਾ ਕਾਲਾ ਜਿਹਾ ਹੁੰਦਾ, ਇਹ ਥੋੜਾ ਹਰਿਆ ਜਿਹਾ ਪਰ ਜਿਹੜਾ ਕਾਲਾ ਜਿਹਾ ਨਾ, ਉਹ ਨਾ ਖਾਂਦੇ ਆ ਥੋੜਾ ਹਜ਼ਮ ਜਿਹਾ ਨਹੀਂ ਆ ਰਿਹਾ ਹੈਗਾ, ਪਤਾ ਨਹੀਂ ਕਿਆ ਚੱਕਰ ਹੈ। ਪਤਾ ਨਹੀਂ, ਪੇਟ ਤਾਂ ਐਨ ਠੀਕ ਹੈ, ਰੋਟੀ ਪਾਣੀ ਸਾਰਾ ਕੁਝ ਹਜ਼ਮ ਹੋ, ਥੋੜਾ ਇੱਥੇ ਗਲ ਜੇ ਪਰੇ ਖੜ ਜਾਂਦਾ ਜਿੱਦਾਂ, ਪਤਾ ਨਹੀਂ ਹੁਣ ਕਿਆ ਚੱਕਰ ਹੈ। ਹੁਣ ਆਹ ਦੂਜਾ ਲੈ ਕੇ ਆਂਦਾ, ਇਹ ਦੇਖਦੇ ਖਾ ਕੇ ਵੀ ਇਹਦੇ ਵਿੱਚ ਵੀ ਉਹੀ ਪ੍ਰੋਬਲਮ ਹੈ। ਥੋੜੀ ਜਿਹੀ ਇੱਥੇ ਨਾ ਲੱਤ ਜਿਹੀ ਦਰਦ ਕਰਨ ਲੱਗ ਗਈ, ਇੱਥੇ ਚੂਲਾ ਜਿਹਾ।
ਪਤਾ ਨਹੀਂ ਕਿਆ ਚੱਕਰ ਹੋ ਗਿਆ। ਤੇ ਹੁਣ ਗਰਮੀ ਹੋ ਗਈ ਬਹੁਤ ਜ਼ਿਆਦਾ, ਟਾਈਮ ਹੋ ਗਿਆ 5:15।
ਹਾਂਜੀ, 4 ਦਿਨ ਦੱਸੀ ਵੀ ਇੰਨੀ ਗਰਮੀ ਹੋਰ 4 ਦਿਨ। 45 ਡਿਗਰੀ ਪਹੁੰਚਿਆ।
ਆਪਣੇ ਫਲੈਟ ਦੀ ਚਾਬੀਆਂ ਕੱਢ ਕੇ ਰੱਖਿਓ ਕਿੱਥੇ ਪਈਆਂ।
ਹਾਂਜੀ।
ਜੇ ਬੰਦੇ ਆ ਗਏ ਸ਼ਾਇਦ ਮੈਨੂੰ ਭੱਜਣਾ ਪੈਣਾ ਫੇਰ ਦੁਬਾਰੇ। ਉਹ ਗਏ ਹੋਏ ਗੋਆ ਸਾਰੇ, ਤਾਂ ਹੀ ਨਹੀਂ ਤਾਂ ਉਹਨਾਂ ਦਾ ਫੋਨ ਆਉਂਦਾ ਹੈਗਾ।
ਗੋਆ।
ਉਹ ਵੀ 2-3 ਦਿਨ ਦੇ ਫੋਨ ਨਹੀਂ ਤੇ ਕਰਦੇ ਹੈਗੇ ਹੁਣ, ਨਹੀਂ ਦੂਏ ਤੀਜੇ ਦਿਨ ਫੋਨ ਕਰ ਦਿੰਦੇ, ਮਾਲਕ ਏਸੀ ਠੀਕ ਕਰਾ ਦਿਓ, ਮਾਲਕ ਏਸੀ ਠੀਕ ਕਰਾ ਦਿਓ। ਤੇ ਉਹ ਗਏ ਹੋਏ ਗੋਆ, ਨਹੀਂ ਫਿਰ ਹੁਣ ਮੈਨੂੰ ਇੱਥੇ ਘਰ ਤੋਂ ਜਿਹੜੀ ਚਾਬੀ ਪਈ ਇਹ ਲੈ ਕੇ ਜਾਣੀ ਪੈਣੀ ਆ। ਜੇ ਆ ਗਏ ਇਸ ਲਈ ਏਸੀ ਦਾ ਠੀਕ ਕਰਵਾ ਲਈਏ ਯਾਰ, ਫਿਰ ਨੱਠ ਭੱਜ ਰਹਿਣੀ ਆ। ਮੈਂ ਕਹਿੰਦਾ ਹਾਲੇ ਫੋਨ ਜੇ ਤਾਂ ਆ ਗਿਆ ਫੋਨ ਤਾਂ ਠੀਕ ਆ, ਜਿੱਦਣ ਨਹੀਂ ਫਿਰ ਜਿੱਦਣ ਉਹ ਆਉਣਗੇ ਫਿਰ ਉਸ ਦਿਨ ਜ਼ੋਰ ਲਾਵਾਂਗੇ ਫਿਰ।
ਉਧਰ ਕਰਾ ਲੂੰਗੇ।
ਉਹ ਫਿਰ ਉਦੋਂ ਫਲੈਟ ਅਗਲੇ ਯਾਰ ਹਾਲੇ ਹਫ਼ਤੇ ਤੱਕ ਆਉਣਾ ਕਹਿੰਦੇ।
ਹਾਂ, ਕਿੰਨੇ ਦਿਨ ਤੱਕ ਆਉਣਾ ਗੋਆ ਤਾਂ? ਬਸ ਫਿਰ ਇੰਨੇ ਹਫ਼ਤਾ ਤਾਂ ਤੁਹਾਡੀ ਇਹਨਾਂ ਨੇ ਵੀ ਕੱਢੇ ਦੇਣਾ ਮੈਨੂੰ ਲੱਗਦੀ।
ਦੇਖੋ ਹਾਲੇ ਹੁਣ ਤਾਂ ਮੈਂ ਫੋਨ ਨਹੀਂ ਕਰਨਾ ਕਿਸੇ ਨੂੰ, ਫਿਰ ਕਰਾਂਗਾ, ਹੁਣ ਕਿਸੇ ਨੂੰ ਫੋਨ ਨਹੀਂ ਕਰਨਾ। ਨਹੀਂ ਤਾਂ ਮੈਂ ਤਾਂ ਭਾਈ ਭੈਣ ਦੀ ਗਾਲਾਂ ਵੀ ਵਿੱਚ ਚੱਲਣ ਤੇ ਇਹ ਬੋਝ ਬੰਦਾ ਜਾਣਦਾ। ਜਿਹੜਾ ਮੇਨ ਨਾ ਇਹਨਾਂ ਦੀ ਪਹਿਲਾਂ ਦੁਕਾਨ ਹੁੰਦੀ ਸੀ ਜੀਰਕਪੁਰ, ਉਹ ਜਿਹੜਾ ਮੇਨ ਬੰਦਾ ਉਹ ਬੰਦਾ ਮੈਨੂੰ ਜਾਣਦਾ ਚੰਗੀ ਤਰ੍ਹਾਂ, ਉਹਦੇ ਥਰੂ ਅਸੀਂ ਮੈਂ ਏਸੀ ਚੱਕੇ ਤੇ ਮੈਂ ਚੱਲ ਉਹਨੂੰ ਕਾਹਨੂੰ ਫੋਨ ਕਰਨਾ ਯਾਰ, ਵੀ ਬੰਦੇ ਵੱਡੇ ਬੰਦੇ ਆ ਬਾਈ, ਉਹਨਾਂ ਤੇ ਕਿੰਨੇ ਹੁਣ ਲੀਕੋ ਸਟੋਰ ਖੁੱਲ੍ਹ ਗਏ ਇਹ। ਤੇ ਉਹ ਕਹਿੰਦਾ ਫਿਰ ਉਹਨੂੰ ਮੈਨੂੰ ਉਹਦੇ ਨਾਲ, ਮੈਂ ਕਿਹਾ ਇਹਦਾ ਨੰਬਰ ਮੇਰੇ ਕੋਲ ਹੈਗਾ, ਨੰਬਰ ਲਿਖਾ ਤਾ ਉਹਨੇ ਮੈਨੂੰ, ਕਹਿੰਦਾ ਸਿੱਧਾ ਹੀ ਫਿਰ ਉਹਨੂੰ ਮਾਰੀ ਫੋਨ। ਮੈਂ ਫਿਰ ਉਹਨੂੰ ਤਾਂ ਫਿਰ ਮਾਰਨੀ, ਫਿਰ ਤਾਂ ਜੇ ਹੱਥ ਤੁਹਾਡੇ ਸਾਰਿਆਂ ਦੇ ਖੜ੍ਹੇ ਹੋ ਗਏ ਫਿਰ ਆਪਾਂ ਉਹਨੂੰ ਫੋਨ ਕਰਾਂਗੇ। ਆਪਣੀ ਮੋਟਰ 'ਤੇ ਆ ਗਿਆ ਤੇ ਮੋਟਰ 'ਤੇ ਥੋੜ੍ਹਾ ਨੁਕਸਾਨ ਹੋ ਗਿਆ। ਪਹਿਲਾਂ ਤਾਂ ਬੂਟੇ ਸੁੱਕ ਗਏ, ਘੱਟੋ ਘੱਟ ਵੀ 100-150 ਬੂਟਾ ਸੁੱਕਿਆ ਹੋਇਆ ਨਹੀਂ, 2-2.5 ਲੱਖ ਦਾ ਨੁਕਸਾਨ ਇਹ ਹੋਇਆ। ਅੱਜ ਥੋੜ੍ਹੀ ਹਵਾ ਚੱਲਦੀ ਸੀ, ਇੱਕ ਬੂਟਾ ਟੁੱਟ ਗਿਆ ਉੱਪਰ ਤੇ, ਪਤਾ ਨਹੀਂ ਉਹਨੂੰ ਸਿਉਂਖ ਲੱਗੀ ਹੋਣੀ ਹੈ, ਹੁਣ ਜਾ ਕੇ ਉਹਦੀ ਤਹਿਕੀਕਾਤ ਕਰਦੇ ਆ। ਬਾਕੀ ਸਾਡੇ ਪਿੰਡ ਦਾ ਬੈਚਲਰ ਆ ਗਿਆ, ਮੈਨੂੰ ਪਤਾ ਲੱਗਾ ਕਹਿੰਦਾ ਦਿੱਲੀ ਭੱਜ ਗਿਆ, ਤੂੰ ਤਾਂ ਇੱਥੇ ਫਿਰਦਾ ਹੋ। ਸਾਰੇ ਘਾਹ ਦੀ ਕਟਿੰਗ ਕਰਤੀ, ਛੋਟੀ ਜਿਹੀ ਪੰਜੀ ਜਿਹੀ ਹੁੰਦੀ ਉਹ ਲਿਆਉਣੀ ਪੈਣੀ ਮੈਨੂੰ, ਜਿੱਦਾਂ ਮਸ਼ੀਨ ਨਾਲ ਚੱਕ ਚੱਕ ਕੇ ਆਹ ਚਲਾਈ ਦੀ ਆਪਾਂ ਨੇ, ਆਹ ਚਾਰੇ ਪਾਸੇ ਖਿਲਾਰ ਕੇ ਰੱਖਤੇ। ਹੁਣ ਮੈਂ ਪੰਜੇ ਨਾਲ ਉਹਦਾ ਤੰਗੜੀ ਨਾਲ ਇਕੱਠੇ ਕਰਦਾ ਤੇ ਲੁੱਕ ਵਾਈਜ਼ ਬਹੁਤ ਸੋਹਣੀ ਲੱਗ ਰਹੀ ਹੁਣ ਇੱਥੇ ਤੇ। ਆਹ ਜੇ ਆ ਵੀ ਇੱਧਰ ਨੂੰ ਕੱਖ ਜਿਹਾ ਹਰਾ ਹੋਇਆ ਵਾ ਨਾ ਤਾਂ ਬਹੁਤ ਘੈਂਟ ਲੱਗਿਆ। ਆਹ ਤਾਂ ਉੱਧਰ ਕਿੰਨਾ ਸੋਹਣਾ ਸਾਰਾ ਕਿੰਨਾ ਸੋਹਣਾ ਕੱਟ ਹੋਇਆ। ਇੱਥੇ ਇਹਨਾਂ ਨੇ ਨਾ ਪੱਤੀ ਸਿਰਤੀ, ਹੱਥ ਨਾਲ ਪੱਤੀ ਓ ਪੱਤੀ ਕਰਕੇ ਰੱਖਤੀ ਯਾਰ। ਆਹ ਇਹ ਚੁੱਕੀ ਵੀ ਮੈਂ ਉੱਪਰ ਤੇ ਹੁਣ ਦੇਖਦਾ ਪਰ ਲੈਣਾ ਤੰਗੜੀ ਨਾਲ ਕਰਕੇ ਦੇਖਦਾ ਜੇ ਗੱਲ ਬਣ ਗਈ। ਆਪਣੇ ਘਰ ਆ ਗਿਆ, ਰਿੰਕੂ ਵਾਲਾ ਮੋਟਰਸਾਈਕਲ ਲੈ ਕੇ ਆਂਦਾ, ਉਹ ਕਿਉਂ ਮੇਰੇ ਬਹੁਤ ਦਰਦ ਹੋਣ ਲੱਗ ਗਿਆ ਇੱਥੇ। ਮੈਂ ਫਿਰ ਕੰਮ ਕਰਿਆ, ਸਾਰਾ ਘਾਹ ਪੱਟਿਆ ਉੱਥੇ ਜਿੰਨਾ ਵੀ ਘਾਹ ਦੀ ਕਟਿੰਗ ਕੀਤੀ। ਤੇ ਗੁੱਜਰ ਬਾਈ ਦੇ ਭਾਂਡੇ ਬਹੁਤ ਹੋ ਗਏ, ਅੱਧਾ ਬੇਲ ਤਾਂ ਗੁੱਜਰ ਬਾਈ ਕੋਲ ਚਲੀ ਗਈ ਤੀ ਅੱਜ। ਇਹਦੇ ਵਿੱਚ ਹੀ ਭਰਿਆ ਪਿਆ ਸਮਾਨ ਆਹ। ਉਹ ਯਾਰ ਪਾਣੀ ਲੀਕ ਹੋ ਗਿਆ ਇਹਦਾ।
ਤੇ ਹੁਣ ਨਹਾਵਾਂ ਯਾਰ। ਮੈਂ ਕਿਹਾ ਉਹ ਮੋਟਰ ਦੇ ਪਾਣੀ ਨਾਲ, ਦੋਸਤ ਆ ਗਏ ਤੇ ਉੱਥੇ ਮੋਟਰ ਵਾਲੇ ਪਾਣੀ ਦਾ ਠੰਡਾ ਲੱਗਦਾ ਤਾ। ਮੈਂ ਕਿਹਾ ਮੈਂ ਤਾਂ ਘਰਾਂ ਹੀ ਨਹਾਊਂਗਾ। ਮੈਂ ਦਵਾਈ ਦੇਖਾਂ, ਜਾਂ ਤਾਂ ਯੂਰਿਕ ਐਸਿਡ ਵਧਿਆ ਜਾਂ ਫਿਰ ਵਿਟਾਮਿਨ ਡੀ ਦੀ ਘਾਟ ਆ। ਹੁਣ ਦੋਨੋਂ 'ਚ ਦੋ ਕੰਮ ਹੋ ਸਕਦੇ ਆ। ਤੇ ਕੱਲ੍ਹ ਨੂੰ ਕਿਤੇ ਹੋਰ ਪਾਸੇ ਦਰਦ ਹੋਣ ਲੱਗ ਗਿਆ, ਇੱਥੋਂ ਦੇ ਕਿਤੇ ਹੋਰ ਪਾਸੇ ਗਿਆ, ਫਿਰ ਸਮਝ ਯੂਰਿਕ ਐਸਿਡ ਆ। ਜੇ ਇਹ ਦਬ ਗਿਆ ਤੇ ਫਿਰ ਸਮਝ ਲਾ ਵੀ ਕੁਛ ਨਹੀਂ ਤਾ, ਐਵੇਂ ਹੀ ਕਈ ਵਾਰ ਆਉਂਦਾ ਹੁੰਦਾ ਇੱਦਾਂ ਦਾ। ਨਹਾ ਲਈ ਇੱਕ ਵਾਰੀ ਪਹਿਲਾਂ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਨਹਾਉਣਾ ਜ਼ਰੂਰੀ ਹੈ। ਸਬਜ਼ੀ ਕਿਆ ਬਣਾਈ ਅੱਜ?
ਹਾਂਜੀ, ਛੋਲਿਆਂ ਦੀ ਤਰੀ।
ਛੋਲਿਆਂ ਦੀ ਤਰੀ ਬਣੀ ਸਬਜ਼ੀ ਭਾਈ ਯਾਰ ਸਾਡੇ। ਭਾਂਡੇ ਹੋ ਗਏ ਫਿਰ ਨਾ।
ਹਾਂਜੀ, ਤੁਸੀਂ ਉੱਥੇ ਇਕੱਠੇ ਕਰੀ ਜਾਂਦੇ ਆ।
ਉਹ ਤੁਸੀਂ ਕਿਹਾ ਹੀ ਨਹੀਂ ਜਾਂ ਮੈਂ ਹੁਣ ਤਾਂ ਰੋਟੀ ਦੇ ਕੇ ਆ ਗੁੱਜਰ ਦੀ। ਹੁਣ ਜਦ ਤੁਸੀਂ ਮੈਨੂੰ ਆਉਣ ਤੋਂ ਪਹਿਲਾਂ ਫੋਨ ਕਰਿਆ ਵੀ ਭਾਂਡੇ ਚੱਕ ਲਿਓ ਸਾਰੇ, ਮੇਰੇ ਚੇਤੇ ਨਹੀਂ ਰਿਹਾ, ਦਿਮਾਗ 'ਚ ਨਹੀਂ ਰਿਹਾ।
ਮੈਂ ਜਦੋਂ ਰਸੋਈ 'ਚ ਬੰਨਣ ਆਈ ਰੋਟੀ ਨਾ, ਮੈਨੂੰ ਆਏ ਤਾਂ ਭਾਂਡੇ ਅੰਦਰ ਹੈ।
ਹਾਂ ਨਾ ਤੇ ਮੈਂ ਸਾਰੇ ਚੱਕ ਲਿਆਉਣੇ ਤੇ ਚਲ ਇੰਨਾ ਸ਼ੁਕਰ ਮੈਂ ਛੋਟਾ ਜਿਹਾ ਬੈਗ ਲਿਆ ਤਾਂ ਪਾਣੀ ਪਾ ਲੈ ਜਾਂਦੇ ਇਹਦੇ ਵਿੱਚ, ਪਾਣੀ ਪੈ ਗਿਆ ਤੇ ਆਹ ਠੰਡਾ ਰਹਿੰਦਾ ਪਾਣੀ ਇਹਦੇ ਵਿੱਚ ਫਿਰ।